ਤੇ Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੇ ਪੇਸ਼ੇ ਨਜ਼ਰ ਹੈ ਇੱਕ ਖਾਸ ਰਿਪੋਰਟ ਵਟ੍ਸ ਅੱਪ ਤੇ ਫੇਸਬੁੱਕ ਦੇ ਬਾਰੇ ਕੀ ਕੁਝ ਹੋ ਰਿਹਾ ਤੇ ਕੀ ਕੁਝ ਹੋਣਾ ਚਾਹੀਦਾ, ਇਸ ਮੁਤੱਲਕ ਇਹ ਰਿਪੋਰਟ ਹੈ ਤੇ ਇਸ ਬਾਰੇ ਜਾਣਕਾਰੀਆਂ ਦੇ ਰਹੇ ਨੇ ਡਾਕਟਰ ਗੁਰਜੀਤ ਸਿੰਘ ਭੱਠਲ ਸਾਹਿਬ ਹੋਰੇ। ਤੇ ਡਾਕਟਰ ਭੱਠਲ ਨੇ ਇਸ ਬਾਰੇ ਜੋ ਕੁਝ ਲਿਖਿਆ, ਉਸ ਦੇ ਵਿੱਚੋਂ ਕਈ ਗੱਲਾਂ ਸਾਨੂੰ ਸਮਝਣ ਦੀ ਵੀ ਜ਼ਰੂਰਤ ਹੈ। ਡਾਕਟਰ ਭੱਠਲ ਕੰਪਿਊਟਰ ਵਿਭਾਗ ਤੇ ਇੰਜੀਨੀਅਰ ਵਿਭਾਗ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਸੰਬੰਧਿਤ ਨੇ। ਡਾਕਟਰ ਗੁਰਜੀਤ ਸਿੰਘ ਭੱਠਲ ਲਿਖਦੇ ਨੇ ਕਿ ਆਧੁਨਿਕ ਤਕਨੀਕੀ ਯੁੱਗ ਦੇ ਵਿੱਚ ਸੂਚਨਾ ਤਕਨੀਕ ਇੰਨੀ ਤੇਜ਼ੀ ਨਾਲ ਤਬਦੀਲ ਹੋ ਗਈ ਹੈ ਕਿ 2-3 ਸਾਲਾਂ ਬਾਅਦ ਹੀ ਵਰਤੇ ਜਾ ਰਹੇ ਯੰਤਰ ਜਾਂ ਡਿਵਾਈਸ ਪੁਰਾਣੇ ਲੱਗਣ ਲੱਗ ਪੈਂਦੇ ਨੇ। ਸੋ ਵਰਤੋਂਕਾਰ ਰਾਜਦਾਰੀ ਨੀਤੀ ਤੇ ਸੁਧਾਰ ਦੇ ਮਸਲੇ ਕੀ ਨੇ ਤੇ ਇਸ ਦੌਰਾਨ ਤੁਹਾਡਾ ਮੋਬਾਈਲ, ਕੰਪਿਊਟਰ, ਲੈਪਟਾਪ ਤੇ ਇਸ ਦੀਆਂ ਉਦਾਹਰਨਾਂ ਨੇ, ਇਹਨਾਂ ਦੇ ਕੰਮ ਕਰਨ ਤੇ ਚੱਲਣ ਦੀ ਗਤੀ ਹੌਲੀ ਪੈਣ ਲੱਗ ਪੈਂਦੀ ਹੈ ਤੇ ਅਸੀਂ ਫਿਰ ਬੋਰ ਹੋ ਜਾਂਦੇ ਹਾਂ ਕਿ ਇਹ ਤਾਂ ਫਾਸਟ ਚਾਹੀਦਾ ਫੋਨ ਸਾਡਾ। ਤੇ ਸੂਚਨਾ ਤਕਨੀਕ ਦਾ ਵਿਕਾਸ ਇੰਨਾ ਜ਼ਿਆਦਾ ਉੱਚ ਪੱਧਰ ਦਾ ਹੋ ਗਿਆ ਕਿ ਇਸ ਨੇ ਹਰ ਪ੍ਰਕਾਰ ਦੀ ਦੂਰੀ ਖਤਮ ਕਰ ਦਿੱਤੀ ਹੈ। ਦੋਸਤਾਂ ਮਿੱਤਰਾਂ ਨਾਲ ਗੱਲ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਨਿੱਜੀ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ ਤੇ ਇੱਕ ਦੂਜੇ ਨਾਲ ਆਪਣੀਆਂ ਨਿੱਜੀ ਫੋਟੋਆਂ ਵੀ ਸਾਂਝੀਆਂ ਕਰਦੇ ਹਾਂ। ਕੀ ਅਜੋਕੀ ਸੂਚਨਾ ਤਕਨੀਕ ਦੀ ਵਰਤੋਂ ਕਰਦੇ ਹੋਏ ਅਸੀਂ ਆਪਣੇ ਆਪ ਨੂੰ ਕਿਸੇ ਅਣਚਾਹੀ ਅਤੇ ਅਣਕਿਆਸੀ ਸਥਿਤੀ ਦੇ ਵਿੱਚ ਤਾਂ ਨਹੀਂ, ਸਮੱਸਿਆ 'ਚ ਤਾਂ ਨਹੀਂ ਧੱਕ ਰਹੇ, ਇਹ ਸੋਚਣਾ ਬਣਦਾ ਹੈ। ਦੋਸਤਾਂ ਮਿੱਤਰਾਂ ਨਾਲ ਆਪਣੀ ਗੱਲ ਸਾਂਝੀ ਕਰਦੇ ਹੋਏ ਇਸ ਦੀ ਜਾਣਕਾਰੀ ਕਿਸੇ ਹੋਰ ਏਜੰਸੀ ਕੋਲ ਤਾਂ ਨਹੀਂ ਇਕੱਠੀ ਹੋ ਰਹੀ, ਇਹ ਵੀ ਸੋਚਣਾ ਬਣਦਾ ਹੈ। ਅਸੀਂ ਕਈ ਵਾਰੀ ਆਪਣੀਆਂ ਨਿੱਜੀ ਫੋਟੋਆਂ, ਜਿਵੇਂ ਉਹ ਮੱਝ ਆਪਣੇ ਇੱਕ MLA ਸਾਹਿਬ ਦੀ ਸੱਤਾਧਾਰੀ ਦੀ ਸਾਂਝੀ ਹੋ ਗਈ ਸੀ ਕਿ ਉਹ ਤੁਹਾਡਾ ਪਾਰਟਨਰ ਹੀ ਲੀਕ ਕਰਦਾ ਜਾਂ ਵਿਚਲਾ ਬੰਦਾ ਵੀ ਲੀਕ ਕਰਦਾ, ਇਹ ਵੀ ਸੋਚਣਾ ਬਣਦਾ। ਤੁਸੀਂ ਕਿਤੇ ਮੋਬਾਈਲ ਰਿਪੇਅਰ ਲਈ ਦਿੰਦੇ ਹੋ, ਤੁਹਾਡੀਆਂ ਨਿੱਜੀ ਫੋਟੋਆਂ ਤੁਸੀਂ ਅਗਰ ਸੇਵ ਕਰਦੇ ਹੋ, ਉਹ ਵੀ ਗੂਗਲ 'ਤੇ ਚਲੀਆਂ ਜਾਂਦੀਆਂ ਨੇ ਤੁਹਾਡੇ ਫੋਨ 'ਚ ਪਈਆਂ ਪਈਆਂ। ਸੋ ਪ੍ਰਾਈਵੇਸੀ ਬਹੁਤ ਲਾਉਣ ਦੀ ਜ਼ਰੂਰਤ ਹੈ। ਸਾਡੀ ਮਨੋਵਿਗਿਆਨਕ ਸਥਿਤੀ ਦਾ ਨਜਾਇਜ਼ ਫਾਇਦਾ ਤਾਂ ਨਹੀਂ ਕੋਈ ਉਠਾ ਰਿਹਾ? ਇਹ ਕੁਝ ਸਵਾਲ ਨੇ ਜੋ ਕਿਸੇ ਨਾਲ ਵਟਸਐਪ, ਫੇਸਬੁੱਕ ਜਾਂ ਕਿਸੇ ਹੋਰ ਹੈਂਡਲ ਦੇ ਜ਼ਰੀਏ ਆਪਣੀ ਕਿਸੇ ਵੀ ਪ੍ਰਕਾਰ ਦੀ ਸੂਚਨਾ ਅਸੀਂ ਸਾਂਝੀ ਕਰਦੇ ਹਾਂ ਤਾਂ ਅੱਗੋਂ ਉਸੇ ਪ੍ਰਕਾਰ ਦੀ ਯੂਟਿਊਬ ਮਸ਼ਹੂਰੀਆਂ ਜਾਂ ਫੋਟੋ ਆਉਣ ਲੱਗ ਜਾਂਦੇ। ਮਸਲਨ ਤੁਸੀਂ ਜੁੱਤੇ ਖਰੀਦਣੇ ਆ, ਤੁਸੀਂ ਬੈੱਡ ਖਰੀਦਣਾ, ਤੁਸੀਂ 5 ਮਿੰਟਾਂ ਬਾਅਦ ਵੇਖੋ ਕਿ ਉਹ 15 ਦਿਨ ਕੀ ਉਹ ਪੱਕੇ ਤੌਰ 'ਤੇ ਹੀ ਤੁਹਾਨੂੰ ਉਹਨਾਂ ਚੀਜ਼ਾਂ ਦੀ ਐਡ ਆਈ ਜਾਵੇਗੀ। ਤੁਸੀਂ ਸਪੋਜ਼ ਕਰੋ ਇੱਕ ਰੇਡੀਓ ਲੱਭਣ ਵਾਸਤੇ ਕਿ Tiwana Radio ਕਿਹੜਾ ਆ, ਤੁਸੀਂ ਰੇਡੀਓ 'ਤੇ ਜਦੋਂ ਕਲਿੱਕ ਕੀਤਾ ਤਾਂ ਦੁਨੀਆ ਭਰ ਦੇ ਰੇਡੀਓ ਤੁਹਾਡੇ ਸਾਹਮਣੇ ਆ ਜਾਣਗੇ, ਉਹ ਆਈ ਜਾਣਗੇ। ਇਹਦਾ ਮਤਲਬ ਕਿ ਜੋ ਜਿਸ ਪਾਸੇ ਅਸੀਂ ਸੋਚਦੇ ਹਾਂ ਨਾ, ਉਸ ਪਾਸੇ ਦਾ ਮਟੀਰੀਅਲ ਤੁਹਾਡੇ ਸਾਹਮਣੇ ਆ ਜਾਂਦਾ ਹੈ। ਅਤੇ ਇਸ ਕਰਕੇ ਇਹ ਇੱਕ ਤਰੀਕੇ ਨਾਲ ਸਾਡੇ ਦਿਮਾਗ ਦੇ ਵਿੱਚ ਜੋ ਕੁਛ ਚੱਲਦਾ ਹੈ ਉਸ ਨੂੰ ਇਹ ਕੈਚ ਕਰ ਰਿਹਾ ਸਿਸਟਮ, ਇਹ ਸਮਝਣਾ ਹੋਏਗਾ। ਇਸ ਬਾਰੇ ਡਾਕਟਰ ਗੁਰਜੀਤ ਸਿੰਘ ਭੱਠਲ ਲਿਖਦੇ ਨੇ ਕਿ ਸਾਡੇ ਬਾਰੇ ਵਿਅਕਤੀਗਤ ਜਾਣਕਾਰੀ ਹਾਸਲ ਕਰ ਲਈ ਗਈ ਹੈ ਜਾਂ ਅਸੀਂ ਕਿਸ ਖਿੱਤੇ ਤੋਂ ਹਾਂ, ਕਿਸ ਕਿੱਤੇ ਤੋਂ ਹਾਂ, ਕਿਸ ਤਰ੍ਹਾਂ ਦੇ ਕੰਮਕਾਜ ਕਰਦੇ ਹਾਂ, ਇਹ ਸਭ ਬੜਾ ਕੁਛ ਹੋਰ। ਅਤੇ ਇਸ ਲਈ ਅੱਜ ਵਰਤੋਂਕਾਰ ਹੈ ਜਿਹੜਾ ਕੰਜ਼ਿਊਮਰ ਹੈ, ਉਸ ਦੀ ਰਾਜ਼ਦਾਰੀ ਨੀਤੀ, ਯੂਜ਼ਰ ਪ੍ਰਾਈਵੇਸੀ ਪਾਲਿਸੀ ਦੇ ਵਿੱਚ ਸੁਧਾਰ ਦੀ ਲੋੜ ਹੈ। ਵਟ੍ਸ ਅੱਪ ਰਾਹੀਂ ਵਿਅਕਤੀਗਤ ਜਾਣਕਾਰੀ ਕੌਣ ਭੇਜ ਰਿਹਾ ਅਤੇ ਕਿਸ ਨੂੰ ਭੇਜ ਰਿਹਾ, ਇਹ ਕੇਵਲ ਅਤੇ ਕੇਵਲ ਦੋਹਾਂ ਦੇ ਵਿਚਾਲੇ ਹੀ ਰਹੇ, ਇਹ ਯਕੀਨੀ ਬਣਾਉਣ ਵਾਸਤੇ ਇਹ ਪ੍ਰੋਗਰਾਮ ਇਜਾਦ ਕੀਤਾ ਗਿਆ, ਜਿਸ ਨੂੰ ਐਂਡ ਟੂ ਐਂਡ ਅਨਸਕ੍ਰਿਪਸ਼ਨ ਕਿਹਾ ਜਾਂਦਾ। ਜਦੋਂ ਆਪਾਂ ਵਟ੍ਸ ਅੱਪ ਖੋਲ੍ਹਦੇ ਹਾਂ ਤਾਂ ਲਿਖਿਆ ਹੁੰਦਾ ਨਾ ਐਂਡ ਟੂ ਐਂਡ ਅਨਸਕ੍ਰਿਪਸ਼ਨ। ਅਤੇ ਇਸ ਦੇ ਵਿੱਚ ਉੱਚ ਪੱਧਰੀ ਸੁਰੱਖਿਆ ਪ੍ਰਣਾਲੀ ਹੈ, ਜਿਸ ਦੀ ਵਰਤੋਂ ਖਾਸ ਤੌਰ 'ਤੇ ਵਟ੍ਸ ਅੱਪ ਰਾਹੀਂ ਸੰਦੇਸ਼ ਭੇਜਣ ਲਈ ਕੀਤੀ ਜਾਂਦੀ ਹੈ। ਇਹ ਅਨਸਕ੍ਰਿਪਸ਼ਨ ਵਿਧੀ ਯਕੀਨੀ ਬਣਾਉਣੀ ਹੈ ਤਾਂ ਸਿਰਫ ਸੰਦੇਸ਼ ਭੇਜਣ ਵਾਲਾ ਹੀ ਅਤੇ ਸੰਦੇਸ਼ ਪ੍ਰਾਪਤ ਕਰਨ ਵਾਲਾ ਇਸ ਨੂੰ ਪੜ੍ਹ ਸਕਦਾ ਅਤੇ ਹੋਰ ਕੋਈ ਨਹੀਂ। ਖੁਦ ਵਟ੍ਸ ਅੱਪ ਵੀ ਇਸ ਨੂੰ ਨਹੀਂ ਪੜ੍ਹ ਸਕਦਾ। ਸਵਾਲ ਪੈਦਾ ਹੁੰਦਾ ਕਿ ਇਹ ਅਨਸਕ੍ਰਿਪਸ਼ਨ ਪ੍ਰਣਾਲੀ ਕਿਵੇਂ ਕੰਮ ਕਰਦੀ ਹੈ। ਇਸ ਪ੍ਰਣਾਲੀ ਦੇ ਤਹਿਤ ਜਦੋਂ ਵੀ ਕੋਈ ਸੁਨੇਹਾ ਜਾਂ ਵੀਡੀਓ ਭੇਜੀ ਜਾਂਦੀ ਹੈ ਤਾਂ ਭੇਜਣ ਵਾਲੇ ਦੀ ਡਿਵਾਈਸ ਨੂੰ ਸੰਦੇਸ਼ ਦੀ ਵਿਲੱਖਣ ਕੁੰਜੀ ਵਰਤੋਂ ਵੱਲੋਂ ਤਾਲਾ ਲਾਇਆ ਜਾਂਦਾ ਹੈ। ਅਤੇ ਇਸ ਮੁਤੱਲਕ ਇਹ ਪਿਛਲੇ ਕੁਝ ਸਮੇਂ ਤੋਂ ਹੀ ਦਿਖਣ ਲੱਗੀ ਹੈ ਅਤੇ ਜਿਸ ਦੇ ਵਿੱਚ ਇਹ ਜੋ ਸਾਰੇ ਵਰਤਾਰੇ ਚੱਲਦੇ ਨੇ, ਪਰ ਅਜੇ ਵੀ ਇਸ ਨੂੰ ਤੁਸੀਂ ਪੂਰਨ ਤੌਰ 'ਤੇ ਸਪਸ਼ਟ ਨਹੀਂ ਕਹਿ ਸਕਦੇ। ਅਤੇ ਇਸ ਸਿਲਸਿਲੇ ਵਿੱਚ ਇਹ ਜੋ ਜਾਣਕਾਰੀਆਂ ਨੇ, ਉਹ ਜਾਣਕਾਰੀਆਂ ਤੁਹਾਡੇ ਕੋਲੋਂ ਗਾਹੇ ਬਗਾਹੇ ਕਿਤੇ ਲੀਕ ਹੋ ਰਹੀਆਂ ਨੇ। ਸੋ ਇਹ ਐਂਡ ਟੂ ਐਂਡ ਅਨਸਕ੍ਰਿਪਸ਼ਨ ਕੀ ਮਾਜਰਾ ਹੈ, ਇਸ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਇਹ ਪ੍ਰਣਾਲੀ ਕੰਮ ਕਿਵੇਂ ਕਰਦੀ ਹੈ। ਜਾਂ ਤਕਨੀਕੀ ਭਾਸ਼ਾ ਦੇ ਵਿੱਚ ਇਸ ਨੂੰ ਅਨਕ੍ਰਿਪਟ ਕੀਤਾ ਜਾਂਦਾ ਹੈ, ਜਿਸ ਨੂੰ ਕੇਵਲ ਸੰਦੇਸ਼ ਪ੍ਰਾਪਤ ਕਰਨ ਵਾਲਾ ਹੀ ਡਿਵਾਈਸ ਦੁਆਰਾ ਉਸ ਦੀ ਵਿਲੱਖਣ ਕ੍ਰਿਪਟੋਗ੍ਰਾਫਿਕ ਕੁੰਜੀ ਦੁਆਰਾ ਡੀਕ੍ਰਿਪਟ ਕੀਤਾ ਜਾ ਸਕਦਾ ਹੈ। ਇੰਜ ਇਹ ਸੰਦੇਸ਼ ਭਾਵੇਂ ਵਟ੍ਸ ਅੱਪ ਦੇ ਕੰਪਿਊਟਰ ਰਾਹੀਂ ਜਾਂਦਾ ਹੈ, ਪਰ ਇਹ ਸੁਰੱਖਿਆ ਪ੍ਰਣਾਲੀ ਦੇ ਤਹਿਤ ਅਨਕ੍ਰਿਪਟਡ ਰਹਿੰਦਾ ਹੈ। ਭੇਜਣ ਅਤੇ ਪ੍ਰਾਪਤ ਕਰਨ ਤੋਂ ਇਲਾਵਾ ਕਿਸੇ ਹੋਰ ਲਈ ਇਸ ਨੂੰ ਪ੍ਰਾਪਤ ਕਰਨਾ ਅਸੰਭਵ ਹੁੰਦਾ ਹੈ। ਇਸ ਪ੍ਰਕਾਰ ਵਿਅਕਤੀਗਤ ਨਿੱਜਤਾ ਬਰਕਰਾਰ ਰਹਿੰਦੀ ਹੈ, ਪਰ ਜਦੋਂ ਕਿਸੇ ਤਕਨੀਕ ਦਾ ਦੁਰਉਪਯੋਗ ਹੋਣ ਲੱਗਦਾ ਤਾਂ ਉਸ ਬਾਰੇ ਸਭ ਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। ਇਹ ਸੁਰੱਖਿਆ ਪ੍ਰਣਾਲੀ ਦੀ ਵਰਤੋਂ ਜਦੋਂ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ, ਲੁਟੇਰੇ ਜਾਂ ਹੋਰ ਸਮਾਜ ਵਿਰੋਧੀ ਅਨਸਰ ਕਰਦੇ ਨੇ ਤਾਂ ਇਹ ਸਮਾਜ ਨੂੰ ਹੀ ਨਹੀਂ, ਪੂਰੇ ਦੇਸ਼ ਦੀ ਸੁਰੱਖਿਆ ਨੂੰ ਵੀ ਖਤਰੇ 'ਚ ਪਾ ਸਕਦੀ ਹੈ। ਕਿਸੇ ਥਾਂ ਬੰਬ ਰੱਖਿਆ, ਪਟੜੀ ਜਾਂ ਪੁਲ ਨੂੰ ਉਡਾਉਣਾ, ਬੈਂਕ ਡਕੈਤੀ ਕਰਨੀ ਹੈ, ਇਸ ਬਾਰੇ ਪਹਿਲਾਂ ਤੋਂ ਜਾਣਕਾਰੀ ਪ੍ਰਾਪਤ ਕਰਨੀ ਸੰਭਵ ਹੋ ਜਾਂਦੀ ਹੈ ਜਦੋਂ ਗੱਲਬਾਤ ਜਾਂ ਸੰਦੇਸ਼ ਇਸ ਪ੍ਰਣਾਲੀ ਦੀ ਵਰਤੋਂ ਕਰਦੇ ਭੇਜਿਆ ਜਾਂਦਾ ਹੈ। ਸੋ ਇਸ ਸਿਸਟਮ ਦੀਆਂ ਚੁਣੌਤੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਭਾਰਤ ਸਰਕਾਰ ਨੇ ਵਟ੍ਸ ਅੱਪ ਦੀਆਂ ਕਈ ਸੇਵਾਵਾਂ 'ਤੇ ਇਤਰਾਜ਼ ਪ੍ਰਗਟਾਇਆ। ਇਸ ਲਈ ਵਿਸ਼ੇਸ਼ ਤੌਰ 'ਤੇ ਐਂਡ ਟੂ ਐਂਡ ਅਨਸਕ੍ਰਿਪਸ਼ਨ ਅਤੇ ਇਸ ਨਾਲ ਸੰਬੰਧਿਤ ਪੁਣਛਾਣ, ਟਰੇਸਬਿਲਟੀ ਦਾ ਸਵਾਲ ਹੈ।
ਕਿਉਂਕਿ ਭਾਰਤ ਸਰਕਾਰ ਦੇ ਇਲੈਕਟ੍ਰੋਨਿਕਸ ਅਤੇ ਸੂਚਨਾ ਤਕਨਾਲੋਜੀ ਮੰਤਰੀਆਂ ਨੇ ਖਦਸ਼ਾ ਜਤਾਇਆ ਸੀ ਕਿ ਵਟਸਐਪ ਦੀ ਜਿਹੜੀ ਪੇਰੈਂਟ ਕੰਪਨੀ ਹੈ ਮੈਟਾ, ਫੇਸਬੁੱਕ ਵਾਲੀ, ਤੇ ਇਸ ਦੇ ਵਰਤੋਂਕਾਰਾਂ ਦਾ ਡਾਟਾ ਗਲਤ ਉਪਯੋਗ ਕਰ ਸਕਦੀ ਹੈ। ਇਸ ਤਰ੍ਹਾਂ ਕਰਨਾ ਵੀ ਵਿਅਕਤੀਗਤ ਨਿੱਜਤਾ ਤੇ ਸੀਕ੍ਰੇਸੀ ਦੇ ਨਿਯਮਾਂ ਦੀ ਉਲੰਘਣਾ ਹੈ। ਇਸ ਨਾਲ ਕਿਸੇ ਵਰਤੋਂਕਾਰ ਦੀ ਸ਼ਿਕਾਇਤ ਦਾ ਨਿਬੇੜਾ ਉਸੇ ਦੇਸ਼ ਦੇ ਵਿੱਚ ਕਰਨ ਤੋਂ ਇਨਕਾਰੀ ਵਰਤੋਂਕਾਰਾਂ ਦੇ ਅਧਿਕਾਰ ਦੀ ਉਲੰਘਣਾ। ਅੱਜ ਦੇ ਸਮੇਂ ਦੇ ਦੌਰਾਨ ਸੋਸ਼ਲ ਮੀਡੀਆ ਦੇ ਵੱਧ ਰਹੇ ਪ੍ਰਭਾਵ ਅਤੇ ਇਸ ਨਾਲ ਆ ਰਹੀਆਂ ਦਿੱਕਤਾਂ ਨੂੰ ਵੇਖਦਿਆਂ ਭਾਰਤ ਸਰਕਾਰ ਚਿੰਤਤ ਹੈ। ਇਸ ਦੀ ਗੰਭੀਰਤਾ ਨੂੰ ਸਮਝਦੇ ਹੋਏ ਪਹਿਲਾਂ ਤੋਂ ਚੱਲ ਰਹੇ ਸੂਚਨਾ ਤਕਨਾਲੋਜੀ ਕਾਨੂੰਨ 2020 ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਸੂਚਨਾ ਤਕਨਾਲੋਜੀ ਕਾਨੂੰਨ 2021 ਦਾ ਨਾਮ ਦਿੰਦਿਆਂ 25 ਫਰਵਰੀ 2021 ਨੂੰ ਲਾਗੂ ਕੀਤਾ ਗਿਆ। ਇਹ ਕਾਨੂੰਨੀ ਸੰਦੇਸ਼ ਭੇਜਣ ਵਾਲੀਆਂ ਸੇਵਾਵਾਂ ਮੁਹੱਈਆ ਕਰਦੀਆਂ ਨੇ ਕਿ ਵਿਚੋਲਾ ਕੰਪਨੀਆਂ 'ਤੇ ਲਾਗੂ ਹੁੰਦਾ ਹੈ, ਜਿਸ ਦੇ ਵਿੱਚ ਟਵਿੱਟਰ, ਜਿਸ ਦਾ ਨਾਂ ਹੁਣ ਐਕਸ ਹੈ, ਵਟਸਐਪ ਹੈ, ਇਹ ਅਹਿਮ ਨੇ। ਇਹ ਵਿਚੋਲਾ ਦਿਸ਼ਾ ਨਿਰਦੇਸ਼ ਅਤੇ ਡਿਜੀਟਲ ਮੀਡੀਆ ਨੈਤਿਕਤਾ ਕੋਡ 2021 ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਸ ਕਾਨੂੰਨ ਦੀ ਉਪਧਾਰਾ 4(2) ਦੇ ਅਨੁਸਾਰ ਇਸ ਦਾ ਸੰਬੰਧ ਸੋਸ਼ਲ ਮੀਡੀਆ ਤੇ ਸੰਦੇਸ਼ ਦੀ ਜ਼ਰੂਰਤ ਕਰਨ ਵਾਲੇ ਦੀ ਪਹਿਚਾਣ, ਕਿਸੇ ਸਮਰੱਥ ਅਧਿਕਾਰੀ ਜਾਂ ਅਦਾਲਤ ਦੇ ਆਦੇਸ਼ਾਂ ਦੇ ਤਹਿਤ ਕੋਈ ਜਾਣਕਾਰੀ ਮੰਗਣ ਤੇ ਸੂਚਨਾ ਤਕਨਾਲੋਜੀ ਕਾਨੂੰਨ 2000 ਦੀ ਧਾਰਾ 69 ਦੇ ਅਧੀਨ ਜਾਣਕਾਰੀ ਦੇਣ ਲਈ ਯਕੀਨੀ ਬਣਾਉਣ ਬਾਰੇ ਹੈ। ਭਾਰਤ ਦੀ ਅਖੰਡਤਾ, ਕੌਮੀ ਸੁਰੱਖਿਆ, ਮੁਲਕ ਦੇ ਦੂਜੇ ਦੇਸ਼ਾਂ ਨਾਲ ਸਬੰਧਾਂ ਤੇ ਸੁਤੰਤਰਤਾ ਬਣਾਈ ਰੱਖਣ ਦੇ ਉਦੇਸ਼ ਨਾਲ ਲੋਕਾਂ ਨੂੰ ਭੜਕਾਉਣ ਸੰਬੰਧੀ ਸਮੱਗਰੀ ਫੈਲਾਉਣ ਬਾਰੇ ਸੰਦੇਸ਼ ਦੀ ਸ਼ੁਰੂਆਤ ਕਰਨ ਵਾਲੇ ਦੀ ਪਹਿਚਾਣ ਦੀ ਜਾਣਕਾਰੀ ਮੰਗਣ ਤੇ ਮੁਹੱਈਆ ਕਰਾਉਣੀ ਯਕੀਨੀ ਬਣਾਉਣ ਬਾਰੇ ਆ। ਹੁਣ ਭਾਰਤ ਸਰਕਾਰ ਅਤੇ ਵਟਸਐਪ ਦੀ ਪੇਰੈਂਟ ਕੰਪਨੀ ਮੈਟਾ ਦਾ ਤਕਰਾਰ 2021 ਤੋਂ ਇਸ ਮਾਮਲੇ ਨੂੰ ਲੈ ਕੇ ਸ਼ੁਰੂ ਹੁੰਦਾ ਹੈ। ਜਦੋਂ ਭਾਰਤ ਸਰਕਾਰ ਨੇ ਸੂਚਨਾ ਤਕਨਾਲੋਜੀ ਕਾਨੂੰਨ 2021 ਲਾਗੂ ਕੀਤਾ ਤਾਂ ਇਸ ਨਵੇਂ ਵਿਵਾਦ ਦੇ ਵਿੱਚ ਮੈਟਾ ਨੇ ਭਾਰਤ ਸਰਕਾਰ ਖਿਲਾਫ ਅਦਾਲਤ ਦਾ ਦਰਵਾਜ਼ਾ ਖੜਕਾਇਆ। ਅਦਾਲਤ ਵਿੱਚ ਇਸ ਬਾਰੇ ਬਹਿਸ 20 ਮਾਰਚ 2024 ਨੂੰ ਹੋਈ। ਵਟਸਐਪ ਦੁਆਰਾ ਸਰਕਾਰ ਦੇ ਉਸ ਫੈਸਲੇ ਨੂੰ ਚੁਣੌਤੀ ਦਿੱਤੀ ਗਈ ਹੈ ਕਿ ਜੇ WhatsApp end to end encryption ਤੋੜ ਦੇਣਗੇ ਤਾਂ ਵਰਤੋਂਕਾਰਾਂ ਦੀ ਵਿਅਕਤੀਗਤ ਨਿੱਜਤਾ ਦੇ ਨਿਯਮ ਦੀ ਉਲੰਘਣਾ ਹੋਏਗੀ ਤੇ ਇਸ ਲਈ ਉਹ ਇਸ ਤਰ੍ਹਾਂ ਨਹੀਂ ਕਰਨਗੇ। ਜੇਕਰ ਫਿਰ ਵੀ ਦਬਾਅ ਪਾਇਆ ਗਿਆ ਤਾਂ ਉਹ ਭਾਰਤ ਵਿੱਚ ਆਪਣੀਆਂ ਸੇਵਾਵਾਂ ਬੰਦ ਕਰ ਦੇਣਗੇ। ਜਾਣੀ ਕਿ ਹੁਣ ਐਂਡ ਟੂ ਐਂਡ ਮੈਂ ਸੁਨੇਹਾ ਭੇਜਦਾ, ਲਾਲੀ ਜੀ ਨੂੰ ਭੇਜਦਾ, ਉਹ ਜਾਂ ਤਾਂ ਮੈਂ ਵੇਖ ਸਕਦਾ ਜਾਂ ਲਾਲੀ ਟੋੜਾ ਸਾਹਿਬ ਵੇਖ ਸਕਦੇ ਨੇ। ਪਰ ਹੁਣ ਸਰਕਾਰ ਚਾਹੁੰਦੀ ਹੈ ਕਿ ਉਹ ਸੁਨੇਹਾ ਅਸੀਂ ਵੀ ਵੇਖ ਸਕੀਏ, ਕਿ ਦੋਨਾਂ 'ਚ ਨਹੀਂ ਰਹਿਣਾ ਚਾਹੀਦਾ, ਤਾਂ ਜੋ ਸਾਡੀ ਗੱਲਬਾਤ ਦੇ ਵਿੱਚ ਕਿਤੇ ਨਾ ਕਿਤੇ ਭਾਈ ਕਿਤੇ ਬੰਬ ਤਾਂ ਨਹੀਂ ਫੈਲਾਉਣਾ, ਕਿਤੇ ਕੋਈ ਹੋਰ ਗੱਲ ਤਾਂ ਨਹੀਂ ਕਰਨੀ, ਇਹ ਸੂਚਨਾ ਸਰਕਾਰ ਨੂੰ ਮਿਲਦੀ ਰਹੇ। ਸੋ ਇਸ ਕਰਕੇ ਇਹ ਕਾਨੂੰਨ ਜੋ 2021 ਦੇ ਵਿੱਚ ਆਇਆ, ਇਹ ਕਾਨੂੰਨ ਮੇਰੇ ਤੇ ਲਾਲੀ ਟੋੜਾ ਸਾਹਿਬ ਦੇ ਦਰਮਿਆਨ ਜੋ ਡਾਇਲਾਗ ਚੱਲ ਰਿਹਾ ਉਸ ਨੂੰ ਜਾਣਨਾ ਚਾਹੁੰਦੀ ਹੈ ਸਰਕਾਰ। ਪਰ ਜਿਹੜਾ ਮੈਟਾ ਆ, ਉਹ ਕਹਿੰਦਾ ਨਹੀਂ, ਇਹ ਲਾਲੀ ਹੋਰਾਂ ਦਾ ਤੇ ਪਰਮਿੰਦਰ ਹੋਰਾਂ ਦਾ ਆਪਸੀ ਮਸਲਾ, ਸਰਕਾਰ ਇਸ 'ਚ ਦਖਲਅੰਦਾਜ਼ੀ ਨਾ ਕਰੇ, ਵੀ ਅਸੀਂ ਇਹਨਾਂ ਦੋਨਾਂ ਦਾ ਆਪਸੀ ਭੇਦ ਨਹੀਂ ਦੇਣਾ, ਇਹਨਾਂ ਨਾਲ ਉਹਦੀ ਨਿੱਜਤਾ ਬਰਕਰਾਰ ਰਹਿਣੀ ਚਾਹੀਦੀ ਹੈ। ਸੋਸ਼ਲ ਮੀਡੀਆ ਦੇ ਇਸ ਮਾਮਲੇ ਦੇ ਵਿੱਚ ਮਾਮਲਾ ਅਦਾਲਤ ਵਿੱਚੋਂ ਲੈ ਗਏ ਇਸ ਕਾਨੂੰਨ ਦੇ ਖਿਲਾਫ ਮੈਟਾ ਵਾਲੇ, ਵਟਸਐਪ ਵਾਲੇ ਕਹਿੰਦੇ ਜੇ ਤੁਸੀਂ ਕਰੋਗੇ ਤਾਂ ਅਸੀਂ ਵਟਸਐਪ ਇੰਡੀਆ 'ਚ ਬੰਦ ਕਰ ਦਾਂਗੇ। ਹੁਣ ਭਾਈ ਫਿਰ ਇੰਡੀਆ 'ਚ ਆਪਣੀ ਚਲਾ ਲੈਣਗੇ ਮੋਦੀ ਸਾਹਿਬ ਹੋਣੀ। ਸੋਸ਼ਲ ਮੀਡੀਆ ਦੇ ਇਸ ਜਵਾਬ ਨੇ ਸਾਰੀਆਂ ਹੀ ਸੋਸ਼ਲ ਮੀਡੀਆ ਪਲੇਟਫਾਰਮ ਦੀ ਸੀਕ੍ਰੇਸੀ ਬਾਰੇ ਨਵੀਂ ਬਹਿਸ ਛੇੜ ਦਿੱਤੀ ਹੈ। ਭਾਰਤ ਸਰਕਾਰ ਦੇ ਵਕੀਲ ਨੇ ਬਹਿਸ ਦੌਰਾਨ ਕਈ ਹੋਰ ਇਲਜ਼ਾਮ ਵੀ ਮੈਟਾ ਤੇ ਲਾਏ ਨੇ। ਹੁਣ ਸਵਾਲ ਪੈਦਾ ਹੁੰਦਾ ਹੈ, ਸਪੋਜ਼ ਕਰੋ ਅੰਮ੍ਰਿਤਪਾਲ ਸਿੰਘ ਆਇਆ, ਉਹ ਖੁਦ ਮੰਨਦਾ ਕਿ ਮੈਂ ਜਦੋਂ ਏਅਰਪੋਰਟ ਤੇ ਦੁਬਈ ਤੋਂ ਉਤਰਿਆ ਤਾਂ IB ਵਾਲਿਆਂ ਨੇ, ਰਾਅ ਵਾਲਿਆਂ ਨੇ ਮੇਰੀ ਪੁੱਛਗਿੱਛ ਕੀਤੀ। ਕਿ ਉਦੋਂ ਭਾਰਤ ਸਰਕਾਰ ਨੂੰ ਪਤਾ ਨਹੀਂ ਸੀ ਬੰਦਾ ਕਿਸ ਪਰਪਜ਼ ਲਈ ਆ ਰਿਹਾ, ਕਿਸ ਤਰ੍ਹਾਂ ਦੀਆਂ ਉਸ ਦੀਆਂ ਸਟੇਟਮੈਂਟ ਸਾਰੀਆਂ ਫੇਸਬੁੱਕ ਤੇ ਪਈਆਂ ਨੇ, ਪਰ ਫਿਰ ਉਸ ਨੂੰ ਆਉਣ ਦਿੱਤਾ ਜਾ ਰਿਹਾ, ਉਸ ਨੂੰ ਪੰਜਾਬ 'ਚ ਵਿਚਰਨ ਦਿੱਤਾ ਜਾ ਰਿਹਾ, ਤੇ ਫਿਰ ਉਹ ਇੱਕ ਬਹੁਤ ਵੱਡਾ ਹਊਆ ਦੇਸ਼ ਲਈ ਖੜ੍ਹਾ ਹੋ ਗਿਆ। ਹੁਣ ਇਸ ਤਰ੍ਹਾਂ ਦੀਆਂ ਦਹਿਸ਼ਤਗਰਦ ਕਾਰਵਾਈਆਂ ਦਾ ਕਿਹਨੂੰ ਨਹੀਂ ਪਤਾ? ਆ ਤੁਸੀਂ ਭਾਗਲਪੁਰ ਦੀ ਆਰਡੀਨੈਂਸ ਫੈਕਟਰੀ ਦੇ ਵਿੱਚ 99 98 ਰਾਈਫਲਾਂ ਚੋਰੀ ਹੋਈਆਂ, 6 ਸਾਲ ਹੋ ਗਏ ਨੇ, ਜਿਨ੍ਹਾਂ ਚੋਂ 21 ਲੱਭ ਲਈਆਂ ਗਈਆਂ ਇੱਕ ਖੂਹ ਦੇ ਵਿੱਚੋਂ, ਪਰ ਬਾਕੀ 78 ਕਿੱਧਰ ਗਈਆਂ? 6 ਸਾਲ ਹੋ ਗਏ ਨੇ, ਅਜੇ ਤੱਕ ਚਾਰਜ ਸ਼ੀਟ ਨਹੀਂ ਪੇਸ਼ ਕੀਤਾ। ਜਿਹੜਾ 90 ਦਿਨ 'ਚ ਪੇਸ਼ ਕਰਦਾ ਸੀ ਉਹ 180 ਦਿਨ 'ਚ ਕੀਤਾ, ਜਿਹੜੇ ਦੋਸ਼ੀ ਸੀ ਉਹ ਜ਼ਮਾਨਤਾਂ ਲੈ ਗਏ। AK-47 78 ਰਾਈਫਲਾਂ ਇੰਡੀਆ 'ਚ ਅਜੇ ਥਹੁ ਪਤਾ ਨਹੀਂ ਹੈ। ਹੁਣ ਕਹਿੰਦੇ ਨਕਸਲੀ ਲੈ ਗਏ, ਕੱਲ੍ਹ ਨੂੰ ਕਹਿਣਗੇ ਖਾਲਿਸਤਾਨੀ ਲੈ ਗਏ, ਮਾਓਵਾਦੀ ਲੈ ਗਏ, ਕਿਸਾਨ ਲੈ ਗਏ। ਉਹ ਤੁਸੀਂ ਕਾਹਦੇ ਵਾਸਤੇ ਬੈਠੇ ਹੋ ਫਿਰ? ਬਿਹਾਰ 'ਚ ਤੁਹਾਡੀ ਪਾਰਟੀ ਦਾ ਰਾਜ ਹੈ, ਜ਼ਿੰਮੇਵਾਰ ਕੌਣ ਹੈ? ਸੋ ਇਸ ਸਿਲਸਿਲੇ ਵਿੱਚ ਕਿ ਹਰ ਵਿਅਕਤੀ ਦੀ ਨਿੱਜਤਾ ਸਰਕਾਰ ਕੋਲ ਹੋਵੇ। ਹੁਣ ਵਿਰੋਧੀਆਂ ਦੇ ਫੋਨ ਟੈਪਿੰਗ ਕਾਂਗਰਸ ਦੇ ਵਕਤ ਵੀ ਹੋਏ, ਹੁਣ ਵੀ ਹੋ ਰਹੇ ਆ। ਸੋ ਇਸ ਸਿਲਸਿਲੇ ਵਿੱਚ WhatsApp ਦੀ ਰਾਜਦਾਰੀ ਨੀਤੀ ਅਪਡੇਟ 2021 ਦੇ ਵਿੱਚ ਕਿਹਾ ਗਿਆ ਕਿ WhatsApp ਆਪਣੀ ਪੇਰੈਂਟ ਕੰਪਨੀ ਮੈਟਾ ਨਾਲ ਆਪਣੇ ਵਰਤੋਂਕਾਰਾਂ ਦਾ ਡਾਟਾ ਸ਼ੇਅਰ ਕਰ ਸਕਦੀ ਹੈ। ਇਸ ਦਾ ਜਨਤਕ ਵਿਰੋਧ ਤੋਂ ਬਾਅਦ ਭਾਰਤ ਸਰਕਾਰ ਨੇ ਦਖਲ ਦਿੰਦੇ ਹੋਏ ਇਸ ਬਾਰੇ ਜਾਂਚ ਕਰਵਾਈ ਤੇ ਬਾਅਦ ਦੇ ਵਿੱਚ ਇਹ ਨੀਤੀ ਲਾਗੂ ਨਹੀਂ ਕੀਤੀ। ਦੂਜਾ, ਭਾਰਤ ਸਰਕਾਰ ਚਾਹੁੰਦੀ ਹੈ ਕਿ ਜਿੰਨੀਆਂ ਵੀ ਇਸ ਤਰ੍ਹਾਂ ਦੀਆਂ ਕੰਪਨੀਆਂ ਦੇਸ਼ ਦੇ ਵਿੱਚ ਸੰਦੇਸ਼ ਭੇਜਣ ਦੀਆਂ ਸੇਵਾਵਾਂ ਦੇ ਰਹੀਆਂ ਨੇ, ਉਹ ਸਾਰੀਆਂ ਵਰਤੋਂਕਾਰਾਂ ਦਾ ਡਾਟਾ ਭਾਰਤ ਵਿੱਚ ਸਟੋਰ ਕਰਨ, ਜਿਸ ਨੂੰ ਡਾਟਾ ਲੋਕਲਾਈਜੇਸ਼ਨ ਜਾਂ ਸਥਾਨੀਕਰਨ ਦੇ ਨਿਯਮਾਂ ਦੇ ਤਹਿਤ ਸਾਰੀਆਂ ਕੰਪਨੀਆਂ ਨੂੰ ਹਦਾਇਤ ਹੈ ਕਿ ਉਹ ਆਪਣਾ ਗਲੋਬਲ ਬੁਨਿਆਦੀ ਢਾਂਚੇ ਨੂੰ ਕਾਇਮ ਰੱਖਦੇ ਹੋਏ ਇਹਨਾਂ ਨਿਯਮਾਂ ਦੀ ਵੀ ਪਾਲਣਾ ਕਰਨ। ਤੀਜਾ, ਸਰਕਾਰ ਦੇ ਰੈਗੂਲੇਟਰੀ ਪਾਲਣਾ ਨਿਯਮਾਂ ਦੇ ਤਹਿਤ ਵਰਤੋਂਕਾਰਾਂ ਦੀਆਂ ਸ਼ਿਕਾਇਤਾਂ ਬਾਰੇ WhatsApp ਨੂੰ ਅਧਿਕਾਰੀ ਨਿਯੁਕਤ ਕਰਨ ਬਾਰੇ ਹਦਾਇਤਾਂ ਕੀਤੀਆਂ ਗਈਆਂ ਨੇ ਤਾਂ ਜੋ ਸਮਾਂਬੱਧ ਸ਼ਿਕਾਇਤਾਂ ਦਾ ਨਿਬੇੜਾ ਕਰੇ। ਭਾਰਤ ਸਰਕਾਰ ਨੇ WhatsApp ਨੂੰ ਜਾਅਲੀ ਖਬਰਾਂ ਤੇ ਗਲਤ ਜਾਣਕਾਰੀ, ਜਿਸ ਨੂੰ ਡੀਪ ਫੇਕ ਘਟਨਾਵਾਂ ਕਿਹਾ ਜਾਂਦਾ, ਉਸ ਦਾ ਪਸਾਰ ਰੋਕਣ ਦੇ ਖਾਸ ਪ੍ਰਬੰਧ, ਖਾਸ ਤੌਰ ਤੇ ਚੋਣਾਂ ਦੇ ਦੌਰਾਨ ਫਿਰਕੂ ਤੇ ਸ਼ਾਂਤੀ ਵਰਗੇ ਸੰਵੇਦਨਸ਼ੀਲ ਸਮੇਂ ਦੌਰਾਨ ਆਪਣੇ ਪਲੇਟਫਾਰਮਾਂ ਤੋਂ ਗਲਤ ਜਾਣਕਾਰੀ ਹਟਾਉਣ ਬਾਰੇ ਵੀ ਅਪੀਲ ਕੀਤੀ ਹੈ।
ਭਾਰਤ ਸਰਕਾਰ ਨੇ ਵਟਸਐਪ ਭੁਗਤਾਨ, ਜਿਸ ਰਾਹੀਂ ਵਰਤੋਂਕਾਰਾਂ ਨੂੰ ਐਪ ਰਾਹੀਂ ਪੈਸੇ ਭੇਜਣ ਤੇ ਪ੍ਰਾਪਤ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ, ਉਸ ਉੱਤੇ ਵੀ ਚਿੰਤਾ ਜਤਾਉਂਦੇ ਹੋਏ ਇਸ ਪਲੇਟਫਾਰਮ ਨੂੰ ਰਿਜ਼ਰਵ ਬੈਂਕ ਆਫ ਇੰਡੀਆ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਭੁਗਤਾਨ ਕਰਨ ਲਈ ਆਖਿਆ ਕਿ ਪੈਸਾ ਜੋ ਤੁਸੀਂ ਭੇਜਦੇ ਹੋ, ਇਹ ਆਪਣੇ ਹਿਸਾਬ ਨਾਲ ਨਹੀਂ, ਇੰਡੀਆ ਦੇ ਬੈਂਕ ਹਿਸਾਬ ਦੇ ਨਾਲ ਭੇਜੋ। ਇਹ ਠੀਕ ਹੈ, ਕੁਝ ਗੱਲਾਂ ਸਹੀ ਵੀ ਨੇ, ਪਰ ਕੇਂਦਰ ਸਰਕਾਰ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਸੰਪਰਦਾਇਕ ਹਿੰਸਾ ਦੇ ਮਾਮਲੇ ਦੇ ਵਿੱਚ ਸੰਦੇਸ਼ ਸ਼ੁਰੂ ਕਰਨ ਵਾਲਿਆਂ ਦਾ ਪਤਾ ਲਾਉਣ ਲਈ ਨਿਯਮ ਜ਼ਰੂਰੀ ਨੇ। ਸਰਕਾਰ ਨੇ ਇਹ ਵੀ ਦੱਸਿਆ ਕਿ ਵਟਸਐਪ ਵਰਤੋਂਕਾਰਾਂ ਦੀ ਜਾਣਕਾਰੀ ਦਾ ਲੈਣ ਦੇਣ ਕਰਦਾ ਹੈ, ਇਸ ਲਈ ਪੂਰਨ ਰਾਜ਼ਦਾਰੀ ਤੇ ਸੁਰੱਖਿਆ ਦਾ ਦਾਅਵਾ ਨਹੀਂ ਕੀਤਾ ਜਾ ਸਕਦਾ। ਦੂਜੇ ਬੰਨੇ ਵਟਸਐਪ ਦੇ ਵਕੀਲ ਨੇ ਦੱਸਿਆ ਕਿ ਐਂਡ ਟੂ ਐਂਡ ਐਨਕ੍ਰਿਪਸ਼ਨ ਤੋੜਨਾ ਠੀਕ ਨਹੀਂ ਹੈ, ਇਸ ਨਾਲ ਹੋਰ ਮੁਸ਼ਕਲਾਂ ਪੈਦਾ ਹੋਣਗੀਆਂ। ਅਸਲ ਦੇ ਵਿੱਚ ਸੰਦੇਸ਼ ਸ਼ੁਰੂ ਕਰਨ ਵਾਲੇ ਦਾ ਪਤਾ ਲਾਉਣ ਲਈ ਅਜੇ ਤੱਕ ਕੋਈ ਵੀ ਸਹੀ ਢੰਗ ਤਰੀਕਾ ਨਹੀਂ ਹੈ। ਅਦਾਲਤ ਨੇ ਦੋਵਾਂ ਤਰ੍ਹਾਂ ਦੀਆਂ ਦਲੀਲਾਂ ਤੇ ਬਹਿਸਾਂ ਸੁਣਨ ਤੋਂ ਬਾਅਦ ਕਿਹਾ ਕਿ ਨਿੱਜਤਾ ਅਧਿਕਾਰ ਸੰਪੂਰਨ ਨਹੀਂ ਹੈ, ਇਸ ਵਿੱਚ ਸੰਤੁਲਨ ਦੀ ਜ਼ਰੂਰਤ ਹੈ। ਬੈਂਚ ਨੇ 14 ਅਗਸਤ 2024 ਨੂੰ ਇਸ ਕੇਸ ਦੀ ਸੁਣਵਾਈ ਜਾਰੀ ਰੱਖਣ ਲਈ ਕਿਹਾ, ਯਾਨੀ 14 ਅਗਸਤ ਨੂੰ ਫਿਰ ਇਸ ਦੀ ਪੇਸ਼ੀ ਹੈ। ਹੁਣ ਦੇਖਣਾ ਹੋਵੇਗਾ ਕਿ ਭਾਰਤ ਵਿੱਚ ਸੰਦੇਸ਼ ਸੇਵਾਵਾਂ ਦੇਣ ਵਾਲੇ ਵਿਚੋਲੇ ਵਟਸਐਪ ਜਾਂ ਹੋਰ ਪਲੇਟਫਾਰਮ ਐਂਡ ਟੂ ਐਂਡ ਐਨਕ੍ਰਿਪਸ਼ਨ ਅਤੇ ਇਸ ਦੀ ਵਰਤੋਂ ਕਰਨ ਵਾਲੇ ਕੰਜ਼ਿਊਮਰਾਂ ਦੀ ਵਿਅਕਤੀਗਤ ਨਿੱਜਤਾ ਅਤੇ ਸੀਕ੍ਰੇਸੀ ਨੂੰ ਕਿਵੇਂ ਸੰਭਾਲਦੇ ਨੇ, ਇਸ ਲਈ ਮੌਜੂਦਾ ਸਿਸਟਮ ਦੇ ਵਿੱਚ ਕਿਹੜੇ ਸੁਧਾਰ ਕੀਤੇ ਜਾ ਸਕਦੇ ਨੇ। ਸੋ ਇਹ ਲਿਖਿਆ ਡਾਕਟਰ ਗੁਰਜੀਤ ਸਿੰਘ ਭੱਠਲ ਹੋਰਾਂ ਨੇ, ਜੋ ਕੰਪਿਊਟਰ ਵਿਗਿਆਨ ਤੇ ਇੰਜੀਨੀਅਰ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰੋਫੈਸਰ ਨੇ, ਤੇ ਨੰਬਰ ਹੈ ਡਾਕਟਰ ਭੱਠਲ ਹੋਰਾਂ ਦਾ 98142 05475, 9814205475। ਟ੍ਰਿਬਿਊਨ ਚੋਂ ਧੰਨਵਾਦ ਸਹਿਤ। ਹੁਣ ਤੁਸੀਂ ਵੇਖੋ, ਸਪੋਜ਼ ਕਰੋ ਗਵਰਨਮੈਂਟ ਨੂੰ ਇਹ ਅੱਤਵਾਦੀ ਐਕਸ਼ਨ ਰੋਕਣੇ ਚਾਹੀਦੇ ਨੇ, ਮੈਂ ਬਿਲਕੁਲ ਸਹਿਮਤ ਹਾਂ, ਦੇਸ਼ ਵਿਰੋਧੀ ਅਨਸਰ ਰੋਕਣੇ ਚਾਹੀਦੇ ਨੇ, ਪਰ ਭਾਰਤ ਸਰਕਾਰ ਦੇ ਤੁਸੀਂ ਵੇਖੋ ਕਿ ਪਾਰਲੀਮੈਂਟ 'ਚ ਇਸ ਨੇਤਾ ਲੋਕ ਕੀ ਕਰ ਰਹੇ ਨੇ, ਬੀਜੇਪੀ ਦੇ ਆਪਣੇ ਨੇਤਾ ਕਿੱਦਾਂ ਦੇ ਗੈਰ ਜ਼ਿੰਮੇਵਾਰ ਬਿਆਨ ਦੇ ਰਹੇ ਨੇ, ਉਹ ਕੌਣ ਰੋਕੇਗਾ? ਹੁਣ ਕਿਸੇ ਦੀ ਜਾਤ ਤੇ ਟਿੱਪਣੀ ਕਰਨੀ 295 ਹੋ ਜਾਂਦੀ ਹੈ। ਰਾਹੁਲ ਨੂੰ ਕਿਹਾ ਗਿਆ ਕਿ ਜਿਹਦੀ ਆਪਣੀ ਜਾਤ ਨਹੀਂ, ਉਹ ਲੋਕਾਂ ਦੀ ਜਾਤ ਦੀ ਮਰਦਮਸ਼ੁਮਾਰੀ ਕਰਾਉਣ ਨੂੰ ਫਿਰਦਾ। ਕਹਿਣ ਵਾਲਾ ਅਨੁਰਾਗ ਠਾਕਰ ਹੈ, ਤੇ ਜਿਸ ਅਨੁਰਾਗ ਠਾਕਰ ਦੇ ਭਾਸ਼ਣ ਨੂੰ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਪਣੇ ਟਵਿੱਟਰ ਤੇ ਸ਼ੇਅਰ ਕਰਦੇ ਨੇ ਕਿ ਮੇਰੇ ਬੜੇ ਹੀ ਅਗਾਂਹ ਵਧੂ ਸ਼ਕਤੀਸ਼ਾਲੀ ਸੰਸਦ ਮੈਂਬਰ ਨੇ ਇਹ ਤਰਕ ਨਾਲ ਤਕਰੀਰ ਦਿੱਤੀ ਹੈ, ਜ਼ਰੂਰ ਸੁਣੋ ਇਸ ਨੂੰ। ਲਓ ਜੀ, ਫੜ ਲਓ ਵਿਕਾਸ ਦੀ ਪੂਛ। ਕਿੰਨੇ ਹਿੰਦੂ ਧਰਮ ਦੇ ਪ੍ਰਚਾਰਕ ਨੇ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਦੌਰਾਨ ਕਿੰਨੀ ਹੇਟ ਸਪੀਚ ਫੈਲਾਈ। ਆਰਐਸਐਸ ਦੇ ਮੁਖੀ ਮੋਹਨ ਭਾਗਵਤ ਦਾ ਚੌਥੇ ਦਿਨ ਬਿਆਨ ਕਿ ਭਾਰਤ ਵਿੱਚ ਰਹਿਣ ਵਾਲੇ ਸਾਰੇ ਹਿੰਦੂ ਨੇ, ਇਹਨਾਂ ਦਾ ਡੀਐਨਏ ਹਿੰਦੂ ਹੈ, ਭਾਰਤ ਮੇਂ ਰਹਿਣਾ ਹੋਗਾ ਤੋ ਜੈ ਸ਼੍ਰੀ ਰਾਮ ਕਹਿਣਾ ਹੋਗਾ। ਕਿਉਂ ਕਹਿਣਾ ਹੋਵੇਗਾ ਬਈ? ਆਪਣੀ ਮਰਜ਼ੀ ਨਾਲ ਸਾਰੇ ਕੋਈ ਕਹਿ ਸਕਦੇ ਆ। ਜਬਰੀ ਕਿਸੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਾ ਦੋਗੇ? ਗਲਤ ਹੈ, ਇਹ ਵਾਹਿਗੁਰੂ ਦੇ ਸਿੱਖੀ ਦੇ ਸਿਧਾਂਤਾਂ ਦੇ ਖਿਲਾਫ ਹੈ। ਸੋ ਇਸ ਕਰਕੇ ਜਬਰੀ ਕਿਸੇ ਨੂੰ ਅੱਲਾਹੂ ਅਕਬਰ ਕਹਾਉਣਾ ਵੀ ਗਲਤ ਹੈ, ਤੇ ਇਸੇ ਤਰ੍ਹਾਂ ਸਾਰਿਆਂ ਨੂੰ ਜਬਰੀ ਭਾਰਤ ਵਿੱਚ ਰਹਿਣਾ ਹੋਗਾ, ਜੈ ਸ਼੍ਰੀ ਰਾਮ ਕਹਿਣਾ ਹੋਵੇਗਾ, ਇਹ ਵੀ ਗਲਤ ਹੈ। ਹਿੰਦੂ ਧਰਮ ਦੀ ਮਰਿਆਦਾ ਸਿਧਾਂਤ ਮੁਤਾਬਕ ਵੀ ਤੇ ਦੇਸ਼ ਦੇ ਜਾਂ ਅੰਤਰਰਾਸ਼ਟਰੀ ਮਨੁੱਖਤਾ ਦੇ ਕਾਨੂੰਨ ਮੁਤਾਬਕ ਵੀ। ਤੁਸੀਂ ਕੀ ਕਰਦੇ ਹੋ? ਉਹੀ ਕੁਛ ਕਰਦੇ ਹੋ ਨਾ ਜੋ ਤੁਹਾਨੂੰ ਸੂਟੇਬਲ ਹੈ। ਜੋ ਔਰੰਗਜ਼ੇਬ ਨੇ ਕੀਤਾ ਉਹ ਤਲਵਾਰ ਨਾਲ ਕੀਤਾ ਤੇ ਤੁਸੀਂ ਤਿਕੜਮਬਾਜ਼ੀ ਨਾਲ ਕਰ ਰਹੇ ਹੋ, ਤਕਨੀਕ ਨਾਲ ਕਰ ਰਹੇ ਹੋ, ਗੱਲ ਤੇ ਬਰਾਬਰ ਹੈ। ਟੌਹੜਾ ਸਾਹਿਬ ਆਖਰੀ ਕਾਲ। ਸਤਿ ਸ਼੍ਰੀ ਅਕਾਲ ਲਾਲੀ ਜੀ।
ਹਾਂਜੀ Tiwana ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਜੀ ਜਨਾਬ।
Tiwana ਸਾਹਿਬ, ਜਿਹੜਾ ਵਾਸਤੂ ਸ਼ਾਸਤਰ ਵਾਲਾ ਸਿਸਟਮ ਆ ਵੀ ਉਹਦੇ ਨਾਲ ਜਿਹੜਾ ਕਹਿੰਦੇ ਵੀ ਏਦਾਂ ਕਰੋ ਏਦਾਂ ਕਰੋ ਤਾਂ ਤੁਹਾਡਾ ਘਰ ਚੱਲੂਗਾ, ਠੀਕ ਠਾਕ ਰਹੂਗਾ। ਮੇਰੇ ਹਿਸਾਬ ਨਾਲ ਅਸਲ 'ਚ ਪਤਾ ਕੀ ਹੈ ਜੀ, ਵਾਸਤੂ ਸ਼ਾਸਤਰ ਗਲਤ ਸ਼ਬਦ ਹੈ, ਇਹ ਵਾਸਤੂ ਕੌਰ ਦੀ ਗੱਲ ਕਰਦੇ ਨੇ ਅਸਲ 'ਚ। ਉਹ ਜੇ ਸਹੀ ਆ ਗਈ ਨਾ ਘਰੇ, ਨਾ ਤੁਹਾਡੇ ਦਰਵਾਜ਼ੇ ਖੜਕਣ, ਠੀਕ ਆ ਕਿ ਨਹੀਂ, ਨਾ ਤੁਹਾਡੇ ਬਾਥਰੂਮ 'ਚ ਇੱਧਰੋਂ ਆਵੇ ਨਾ ਉੱਧਰੋਂ ਧੁੱਪ ਆਵੇ ਜਾਂ ਇੱਧਰੋਂ ਆਵੇ, ਠੀਕ ਆ ਕਿ ਨਹੀਂ, ਬਾਕੀ ਸਾਰਾ ਤੁਹਾਡਾ ਘਰ ਖੁਸ਼ਹਾਲ ਹੋ ਜਾਊਗਾ।
ਜਿਵੇਂ ਉਹ ਫਿਲਮ ਹੈ ਨਾ ਉਹ ਨਿੱਕੇ ਜੈਲਦਾਰ ਵਾਲੀ, ਕਹਿੰਦਾ ਮੈਨੂੰ ਕਹਿੰਦਾ ਚੱਲ ਤੈਨੂੰ ਚੀਜੀ ਦਵਾ ਲਿਆਈਏ, ਕਹਿੰਦੇ ਆਹ ਚੀਜੀ ਦਿੱਤੀ ਹੈ ਨਿਰਮਲ ਰਿਸ਼ੀ।
ਹਾਂਜੀ
ਜਾਣੀ ਹੋਮ ਮਿਨਿਸਟਰੀ, ਘਰ ਦਾ ਗ੍ਰਹਿ ਮੰਤਰੀ ਜਾਂ ਆਪਣੇ ਫਗਵਾੜੇ ਵਾਲੇ ਰਣਜੀਤ ਸਿੰਘ ਫਤਿਹ ਵਾਂਗੂ ਕਿ ਪ੍ਰਧਾਨ ਸਾਹਿਬ ਚੰਗੇ ਹੋਣੇ ਚਾਹੀਦੇ ਆ, ਸਭ ਕੁਝ ਠੀਕ ਹੋ ਜੂ।
ਹਾਂਜੀ, ਬਿਲਕੁਲ ਬਿਲਕੁਲ, ਉਹ ਤਾਂ ਗੱਲ ਸ਼ਾਸਤਰ ਦੀ ਜਿਵੇਂ ਜੇ ਉਹਦਾ ਸ਼ਾਸਤਰ ਠੀਕ ਹੈ, ਬਗੈਰ ਸ਼ਾਸਤਰ ਚੱਕੇ ਆ ਗਈ ਫੇਰ ਤਾਂ ਠੀਕ ਹੈ, ਜੇ ਸ਼ਾਸਤਰ ਉਹਨੇ ਚੱਕ ਲਿਆ ਫਿਰ ਦੁਰਗਾ ਮਾਤਾ, ਕਾਲੀ ਮਾਤਾ, ਠੀਕ ਹੈ, ਫਿਰ ਸਭ ਉਹਨਾਂ ਦੇ ਅੰਦਰ ਐਂਟਰ ਕਰ ਜਾਂਦੀਆਂ ਨੇ, ਠੀਕ ਹੈ ਕਿ ਨਹੀਂ?
ਚੁੱਲ੍ਹੇ 'ਚ ਅੱਗ ਨਾ ਘੜੇ 'ਚ ਪਾਣੀ, ਤੂੰ ਸੁਆਣੀ ਚੰਗੀ ਆਈ ਮੇਰੇ ਘਰ ਜੱਟੀਏ, ਪਰਾਂ ਹੋ ਜਾ ਤੇਰੇ ਵੱਡਿਆਂ ਦਾ ਵਾਸਤਾ, ਤੂੰ ਚਿੰਬੜੀ ਚੜੇਲ ਬਣ ਕੇ।
ਜਿਵੇਂ ਬਿਲਕੁਲ ਜੀ ਬਿਲਕੁਲ, ਫਿਰ ਸੋਹਣੀ ਤੋਂ ਸੋਹਣੀ ਜਨਾਨੀ ਵੀ ਐਂ ਲੱਗਦਾ ਵੀ ਉਹਦਾ ਕਹਿੰਦਾ ਵੀ ਕੋਲ ਪੈਨੂੰ ਐਂ ਲੱਗਦਾ ਵੀ ਡਰ ਵੀ ਕਿਤੇ ਰਾਤ ਨੂੰ ਨਾ ਕਬਜ਼ਾ ਕਰ ਲਵੇ, ਵੀ ਇਹਨੇ ਚੱਕ ਕੇ ਕਮਰਾ ਕੀ ਮਾਰਨਾ।
ਸਹੀ ਗੱਲ। ਨਹੀਂ ਦੇਖੋ ਹੁਣ ਤੁਸੀਂ ਵੀ ਯੂਪੀ ਫਾਰਮ 'ਤੇ ਕੋਠੀ ਬਣਾਈ ਆ, ਉਰੇ ਵੀ ਸੀ, ਚਲੋ ਅਸੀਂ ਵੀ ਗਰੀਬ ਖਾਨਾ ਬਣਾਇਆ, ਕਿਹੜਾ ਵਾਸਤੂ ਸ਼ਾਸਤਰ ਯਾਰ, ਸਭ ਠੀਕ ਚੱਲੀ ਜਾਂਦਾ, ਜਿੱਥੇ ਜਗ੍ਹਾ ਮਿਲ ਗਈ ਬਣਾ ਲਓ।
ਆਇਆ ਵੀ ਕੱਲ Tiwana ਸਾਹਿਬ, ਪਤਾ ਕੀ ਗੱਲ ਹੈ, ਨਹੀਂ ਉਹ ਹਰ ਨਹੀਂ, ਮੈਂ ਤਾਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ, ਸਾਡੇ ਘਰ ਦੀ ਦੇ ਦੇਣਾ।
ਗੱਲ ਤਾਂ ਮਿਹਨਤ ਦੀ ਹੈ ਨਾ, ਮਿਹਨਤ ਨਹੀਂ ਕਰੋਗੇ ਤੇ ਫਿਰ। ਹੂੰ
ਸਾਡੇ ਨਾ ਉੱਥੇ ਚੁਬਾਰਾ ਕਿਤੇ ਮੇਰੇ ਚਾਚਾ ਜੀ ਦਾ ਜਿਹੜਾ ਬੇਟਾ ਖਤਮ ਹੋ ਗਿਆ ਸੀ 2001 ਦੇ ਵਿੱਚ ਹੋਇਆ ਸੀ ਨਾ, ਉਹ ਨਾ ਕਹਿੰਦੇ ਜੀ ਸਾਨੂੰ ਵੀ ਪੰਡਤਾਂ ਦੇ ਚੱਕਰ ਚ ਪਾ ਦਿੱਤਾ, ਸਾਡੀ ਮਾਸੀ ਨੂੰ ਤੇ ਸਾਡੀ ਭੈਣ ਨੂੰ।
ਹੂੰ ਹੂੰ
ਅਸੀਂ ਤਾਂ ਖੈਰ ਮੈਂ ਤਾਂ ਨਹੀਂ ਪਿਆ ਹੈਗਾ, ਮੈਂ ਤਾਂ ਫਿਰ ਓਸ਼ੋ ਦਾ ਥੋੜਾ ਜਿਹਾ ਉਹ ਸੀ।
ਤੁਸੀਂ ਤਾਂ ਉੱਥੇ ਅਰਦਾਸ ਵੀ ਆਪ ਹੀ ਕੀਤੀ ਹੈ ਨਾ ਯੂਪੀ ਵਾਲੀ ਕੋਠੀ ਵੇਲੇ ਫਾਰਮ ਦੀ, ਹੈ ਨਾ?
ਮੈਂ ਹਾਂ ਜੀ, ਮੈਂ ਆਪਣੇ ਆਪ ਉਹਦਾ ਨਕਸ਼ਾ ਮੈਂ ਆਪ ਬਣਾਇਆ ਸਾਰਾ ਕੁਝ, ਮਤਲਬ ਕਿ ਉਹ ਮਿਸਤਰੀ ਮੈਨੂੰ ਬੜਾ ਕਹਿੰਦਾ ਯਾਰ ਤੂੰ ਬਹੁਤ ਸਕੀਮੀ ਬੰਦਾ। ਮੈਂ ਕਿਹਾ ਵੀ ਯਾਰ ਬਾਦਰੇ ਜ਼ਿਆਦਾ ਨਖਰੇ ਵੀ ਸਾਡੇ ਟੌਹੜੇ ਵਾਲੀ ਕੋਠੀ ਦੇ ਵਿੱਚ ਉਹਨਾਂ ਅੰਦਰ ਮਤਲਬ ਕਮਰੇ ਨਹੀਂ ਹੈਗੇ ਜਿੰਨੇ ਸਾਡੇ ਜਿੰਨੇ ਬਰਾਂਡੇ ਰੱਖੇ ਹੋ ਤੁਸੀਂ ਤਾਂ ਦੇਖੀ ਆ ਨਾ। ਮੈਂ ਕਿਹਾ ਯਾਰ ਇਹ ਹਮੇਸ਼ਾ ਨਾ ਠੇਕੇਦਾਰ ਉੱਪਰੋਂ ਮਿਣਦੇ ਨੇ ਜੀ ਸਕੁਅਰ ਫੁੱਟ ਦੇ ਹਿਸਾਬ ਨਾਲ, ਉਹਨਾਂ ਨੇ ਜਿੰਨੀ ਵੀ ਤੁਹਾਡੀ ਬਣਾਈ ਹੋਈ ਕੋਠੀ ਆ ਉਹਨਾਂ ਨੇ ਉੱਪਰੋਂ ਮਿਣ ਕੇ ਉਹਨਾਂ ਦੇ ਪੈਸੇ ਲੈ ਲੈਣੇ ਨੇ।
ਹੂੰ ਹੂੰ ਆਹ ਲੈਂਟਰ ਹੀ ਮਿਲਣਾ ਉਹਨਾਂ ਨੇ ਤਾਂ।
ਉਹ ਮੈਂ ਕਿਹਾ ਨੀਚੇ ਭਰਾਵਾ ਬਰਾਂਡੇ ਤਿੰਨ ਤਿੰਨ ਚਾਰ ਚਾਰ ਬਰਾਂਡੇ ਬਣਾ ਤੇ, ਮੈਂ ਰਹਿਣ ਨੂੰ ਤਾਂ ਸਾਡੇ ਕੋਲ ਚਾਰ ਕਮਰੇ ਨੇ ਥੱਲੇ, ਠੀਕ ਆ ਨੀ, ਆਹ ਚਾਰ ਤੂੰ ਬਰਾਂਡਿਆਂ ਜਿੱਡੇ ਕਮਰੇ ਛੱਡ ਤੇ, ਡੇਢ ਡੇਢ ਕਮਰੇ ਜਿੱਡੇ।
ਨਾ ਫਿਰ ਤੂੰ ਗ੍ਰੰਥੀ ਸਿੰਘ ਵੀ ਲਾਲੀ ਜੀ ਤੁਸੀਂ ਆਪ ਹੀ ਬਣ ਗਏ ਸੀ, ਅਰਦਾਸ ਵੀ ਆਪ ਹੀ ਕਰਤੀ।
ਹੈ ਜੀ?
ਅਰਦਾਸ ਵੀ ਆਪ ਹੀ ਕਰਤੀ ਮਕਾਨ ਦੀ?
ਹਾਂ ਜੀ ਹਾਂ, ਮੈਂ ਆਪ ਖੁਦ ਕਰੀ ਹੈ ਜੀ, ਇਹਨੂੰ ਖੋਲ ਕੇ ਆਪਣੇ ਜੋ ਕਹਿੰਦਾ ਜੀ ਰੂਮ ਬਣਾਉਣਾ ਪਰਾਂ ਵੀ ਪਰਾਂ।
ਕਰਨੀ ਚਾਹੀਦੀ ਬਿਲਕੁਲ। ਆਓ ਇੰਟਰਨੈਟ ਦੇਖੋ, ਜੇ ਤੁਹਾਨੂੰ ਨਹੀਂ ਅਰਦਾਸ, ਵੈਸੇ ਤਾਂ ਜਵਾਨੀ ਇੰਨੇ ਸਾਲ ਹੋ ਗਏ ਸਾਰੇ ਕਰਦਿਆਂ ਨੂੰ, ਬਿਰਥੀ ਨਾ ਜਾਏ ਜਨ ਕੀ ਅਰਦਾਸ ਆਪਾਂ ਪੜ੍ਹਦੇ ਹੀ ਹਾਂ। ਅਰਦਾਸ ਖੁਦ ਕਰਨੀ ਚਾਹੀਦੀ ਹੈ ਕਿਸੇ ਵੀ ਕੋਈ ਸ਼ੁਰੂਆਤ ਦੀ ਆ, ਉਹ ਸਾਰੀ ਫੋਨ 'ਚ ਪਈ ਆ, ਉੱਥੋਂ ਕਰ ਸਕਦੇ ਹੋ ਤੁਸੀਂ। ਅੱਜ ਕੱਲ੍ਹ ਤਾਂ ਸਭ ਸੁਖਾਲਾ ਆ, ਹੈ ਨਾ।
ਦੇਖੋ Tiwana ਸਾਹਿਬ, ਅਰਦਾਸ ਉਹੀ ਤਾਂ ਗੱਲ ਹੈ, ਵਿੱਚ ਵਿਚੋਲਾ ਕਾਹਨੂੰ ਪਾਉਣਾ ਜਿਵੇਂ ਰੱਬ ਨੂੰ ਰਿਸ਼ਵਤ ਦੇਣ ਵਾਲਾ ਕੰਮ ਹੋ ਜਾਂਦਾ ਨਾ ਕਿ ਤੁਸੀਂ ਯਾਰ ਕਮਾਲ ਦੀ ਗੱਲ ਹੈ, ਜਿਵੇਂ ਪੈਸੇ ਮੈਂ ਇਹਨੂੰ ਗੁਰਸ਼ਾਨ ਨੂੰ ਚੱਕ ਕੇ ਦੇ ਦਿੱਤੇ, ਕਹਿੰਦੇ ਆਹ ਤੁਸੀਂ ਕੀ ਕਰਦੇ ਹੋ? ਮੈਂ ਕਿਹਾ ਲੈ ਆਪਣੇ ਮਾਂ ਪਿਓ ਤੋਂ ਲੈਂਦਾ, ਇਹ ਤੋਂ ਵੱਡਾ ਪਿਓ ਕਿਹੜਾ ਹੋਊਗਾ, ਠੀਕ ਹੈ ਕਿ ਨਹੀਂ? ਸੋ ਆਇਆ ਵੀ ਇਹ ਗੱਲਾਂ ਪਤਾ ਕੀ ਗੱਲ ਹੈ, ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਇਹਨੂੰ ਮਿਸਤਰੀ ਕਹਿਣ ਲੱਗਿਆ ਜੀ ਐ ਫਲਾਣਾ ਢਿਮਕਾ ਉਹ ਲਿਆਓ ਜੀ। ਕਈ ਵਾਰ ਨਾ ਜਦ ਤੁਸੀਂ ਕੋਈ ਕੰਮ ਕਰਦੇ ਹੁੰਦੇ ਹੋ ਵੀ ਆਹ ਜੀ ਲੱਡੂ ਫਲਾਣਾ ਦੇ ਕਰ ਲਓ ਜੀ, ਫਲਾਣਾ ਕਰ ਲਓ, ਮੈਂ ਕਿਹਾ ਐਂ ਕਰ ਜਾਂ ਭੱਜ ਜਾ 10 ਰੁਪਏ ਦੇ ਪਤਾਸੇ ਲੈ ਗਿਆ।
ਹੂੰ
ਮੈਂ ਕਿਹਾ ਜੀ ਪ੍ਰਸ਼ਾਦ ਤਾਂ ਪ੍ਰਸ਼ਾਦ ਹੀ ਹੁੰਦਾ, ਤੁਸੀਂ ਖਾ ਖਾ ਕੇ ਮੈਂ ਕਿਹਾ ਕੜਾਹ, ਮੈਂ ਕਿਹਾ ਫਿਰ ਕਹਿੰਦੇ ਬਾਬਾ ਜੀ ਦਾ ਮੂੰਹ ਚਿਹਰਾ ਚਮਕਦਾ, ਚਮਕੂ ਤਾਂ ਆਪੇ ਜੀ, ਤਾਂ ਪਾਈ ਆ ਪੱਕਾ ਸੇਠ ਉਹਨੇ ਕੀ ਰੋਜ਼ ਖਾਣਾ ਫਿਰ ਆਪਣੇ ਆਪ।
ਹੂੰ ਹਾਂ, ਚਲੋ ਤਾਂ ਖੈਰ ਰਿਚ ਐਨਰਜੀ ਹੈ, ਮਤਲਬ ਕੜਾਹ ਤਾਕਤਵਰ ਹੈ।
ਫਿਰ ਕਹਿੰਦੇ ਜੀ ਨੂਰ। ਹਾਂ ਜੀ ਹਾਂ, ਹਾਂ ਘੀ ਤੇ ਤੁਸੀਂ ਦੇਸੀ ਘੀ ਖਾਂਦੇ ਹੋ ਨਾ ਤੁਸੀਂ, ਉਹਦਾ ਉਹ ਆ ਜਾਂਦਾ।
ਹੂੰ ਜੀ ਜੀ।
ਸੋ ਐਂ ਵੀ ਮੈਂ ਤਾਂ ਆਪਣੇ ਆਪ ਸਾਰਾ ਕੁਝ ਉਹ ਕਰਿਆ ਜੀ, ਉੱਥੇ ਸਾਰਾ ਨਕਸ਼ਾ ਬਣਾਇਆ।
ਹਾਂ।
ਫਿਰ ਸਾਨੂੰ ਕਹਿਣ ਲੱਗੇ ਵੀ ਏਦਾਂ ਕਰੋ ਜੀ, ਫਲਾਣਾ ਕਰੋ। ਮੈਂ ਕਿਹਾ ਯਾਰ ਤੂੰ ਚੱਲੀ ਚੱਲ, ਵੀ ਮੈਂ ਐਕਸਪੀਰੀਅੰਸ ਸਿੱਖ ਕੇ ਆਇਆ, ਕਿਉਂਕਿ ਤਜਰਬਾ ਤੁਹਾਨੂੰ ਸਿਖਾ ਦਿੰਦਾ। ਇੱਕ ਮਕਾਨ ਚੋਂ ਜਦੋਂ ਤੁਸੀਂ ਦੂਜਾ ਮਕਾਨ ਬਣਾਉਣਾ ਨਾ, ਤੁਸੀਂ ਆਰਕੀਟੈਕਟ ਆਪ ਖੁਦ ਬਣ ਜਾਂਦੇ।
ਹੂੰ ਸਹੀ ਗੱਲ।
ਇਹਦੇ ਵਿੱਚ ਕੋਈ ਵੱਡਾ ਥੋੜੀ ਉਹ ਗੱਲ C.
ਨਾਲੇ thank you, thank you Lali ji. ਵਸਤੂ ਦੇ ਨਾਲ ਬਸਤਾ ਸਿੰਘ ਵੀ ਸਹੀ ਹੋਣਾ ਚਾਹੀਦਾ।
ਓਕੇ,
Thank you, ਮਿਹਰਬਾਨੀ ਟੋੜਾ ਸਾਹਿਬ, thank you.
ਬਿਲਕੁਲ ਬਿਲਕੁਲ, ਓਕੇ।
ਸਾਡੇ ਇੱਕ ਬਾਬਾ ਬਸਤਾ ਹੁੰਦਾ ਸੀਗਾ ਤਾਂ ਪੂਰਾ ਉਹ ਜਥੇਦਾਰ, ਪਰ ਲੜਾਕਾ ਬਹੁਤ ਹੁੰਦਾ ਸੀ ਬਾਬਾ ਬਸਤਾ। ਸਾਡੇ ਘਰ ਦੇ ਨਾਲ ਉਹਦਾ ਖੇਤ ਸੀਗਾ, ਉਹਨੇ ਟਾਹਲੀਆਂ ਟੂਲੀਆਂ ਬਹੁਤ ਲਾਈਆਂ ਸੀਗੀਆਂ, ਨੀਲੀ ਉਹਦੇ ਪੱਗ ਬੰਨ੍ਹੀ ਹੋਣੀ, ਬਹੁਤ ਖਾੜਕੂ ਸੁਭਾਅ ਦਾ ਸੀ ਬਾਬਾ ਬਸਤਾ ਸਿੰਘ। ਯਾਨੀ ਬੰਦਿਆਂ ਦਾ ਨਾਮ ਬਸਤਾ ਸਿੰਘ ਸੀ। ਭਾਈ ਵਾਸਤੂ ਚੰਗੀ ਉਡੀਕਦੇ ਹੋ ਤੇ ਬਸਤਾ ਸਿੰਘ ਵੀ ਠੀਕ ਹੋਣਾ ਚਾਹੀਦਾ। ਸੋ ਇਹ ਤਾਂ ਬੈਲੈਂਸ ਹੈ, ਦੋਨਾਂ ਪੁੜਾਂ ਦੇ ਦਰਮਿਆਨ ਜੇ ਰਹੇਗਾ ਤੇ ਜ਼ਿੰਦਗੀ ਦੀ ਗੱਡੀ ਖੂਬ ਦੌੜੇਗੀ। ਸੋ ਲਓ ਜੀ, ਸਾਡੀ ਗੱਡੀ ਦੇ ਵੀ ਰੋਕਣ ਦਾ ਵਕਤ ਹੈ, ਅੱਜ ਸਮਾਂ ਜ਼ਿਆਦਾ ਹੀ ਲੱਗ ਗਿਆ, ਵੀਕਐਂਡ ਹੈ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਜਿਸ ਦੌਰਾਨ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਜਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਹੈ ਮੇਰਾ 9876309655, 9876309655। ਤੇ ਸਤਨਾਮ ਸਿੰਘ ਜਾਨੀਆਂ ਚਾਲ ਤੋਂ ਗੁਰਸਿੱਖ ਨੇ ਕਹਿੰਦੇ ਕੋਈ ਗਲਤ ਦਿਸ਼ਾ ਦੇ ਵਿੱਚ ਬਣੀ ਹੋਈ ਕੋਠੀ ਫ੍ਰੀ ਮਿਲਦੀ ਹੋਵੇ ਤਾਂ ਜ਼ਰੂਰ ਦੱਸੋ, ਮੈਂ ਰਹਿਣਾ ਚਾਹੁੰਦਾ, ਅੱਧ ਮੁੱਲ ਵੀ ਚੱਕ ਲਾਂਗੇ, ਕੋਈ ਗੱਲ ਨਹੀਂ। ਦੱਸੋ ਭਾਈ ਜੇ ਕਿਸੇ ਦੀ ਕੋਠੀ, ਉੱਦਾਂ ਤਾਂ ਵੈਸੇ ਆਪਾਂ ਐਡ ਲਾਉਂਦੇ ਨਹੀਂ ਇੱਦਾਂ ਦੀ, ਜੇ ਕਿਸੇ ਦੀ ਕੋਈ ਕੋਠੀ ਭਾਈ ਮਾੜੀ ਹੋਵੇ, ਉਹ 'ਚ ਭੂਤ ਪ੍ਰੇਤ ਆਉਂਦੇ ਹੋਣ, ਉਹ ਗਲਤ ਬਣੀ ਹੋਵੇ ਤਾਂ ਸਾਨੂੰ ਜ਼ਰੂਰ ਸੂਚਨਾ ਦਿਓ ਅਤੇ ਉਹ ਅਸੀਂ ਲੈ ਲਵਾਂਗੇ, ਭਾਵੇਂ ਇੰਡੀਆ ਦੇ ਕਿਸੇ ਵੀ ਸ਼ਹਿਰ 'ਚ ਹੋਵੇ ਜਾਂ ਦੇਸ਼ ਵਿਦੇਸ਼ 'ਚ ਹੋਵੇ, ਆਪਣੇ ਸਰੋਤੇ ਹੈਗੇ ਨੇ। ਜੇ ਕਿਤੇ ਨੂੰ ਲੱਗਦਾ ਕਿ ਗਲਤ ਤਰੀਕੇ ਨਾਲ ਬਣੀਆਂ, ਆਫਰ ਦਿਓ ਅਤੇ ਸਾਡੇ ਬੰਦੇ ਵਾਜਬ ਰੇਟ 'ਤੇ ਖਰੀਦ ਲੈਣਗੇ, ਹੈ ਨਾ, ਚਾਰ ਪੈਸੇ ਵੀ ਬਣ ਜਾਣਗੇ ਉਹਦੇ 'ਚ, ਨਾਲੇ ਉਹ ਜਿਹੜਾ ਵਹਿਮ ਆ ਉਹ ਦੂਰ ਹੋ ਜਾਏਗਾ। ਅਸਲ ਦੇ ਵਿੱਚ ਗੁਰੂ ਸਾਹਿਬ ਦੀ ਸਿੱਖੀ ਅਜਿਹੀ ਹੈ ਕਿ ਤਿੱਥ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਏ। ਸੋ ਇਸ ਕਰਕੇ ਇਹਨਾਂ ਪਖੰਡਾਂ 'ਚ ਕੋਈ ਬਹੁਤਾ ਫਾਇਦਾ ਨਹੀਂ। ਸਭ ਤੋਂ ਬਿਹਤਰ ਤਰੀਕਾ ਕਰਾਮਾਤ ਨਹੀਂ, ਕਿਰਤ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੋ ਉਸ ਸਿਧਾਂਤ ਦੇ ਧਾਰਨੀ ਹੋਈਏ, ਨਹੀਂ ਤਾਂ ਇਹਨਾਂ ਚੱਕਰਾਂ ਚੁੱਕਰਾਂ 'ਚ ਪੈਣ ਦੀ ਕੋਈ ਜ਼ਰੂਰਤ ਨਹੀਂ ਕਿ ਇੰਨੇ ਚੁਪਹਿਰੇ ਕਰਨ ਦੇ ਨਾਲ ਕੋਈ ਕਰਾਮਾਤ ਨਹੀਂ ਹੋਣੀ। ਕਰਾਮਾਤ ਤੇ ਕਿਰਤ ਕੀਤਿਆਂ ਹੀ ਹੋਣੀ ਹੈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਨੇ ਵੀ 18 ਵਰ੍ਹੇ ਕਿਰਤ ਕੀਤੀ, ਹਲ ਵਾਹਿਆ। ਕ੍ਰਿਸ਼ਨ ਜੀ ਨੇ ਗਾਈਆਂ ਚਾਰੀਆਂ, ਗੁਰੂ ਨਾਨਕ ਸਾਹਿਬ ਨੇ ਮੱਝਾਂ ਚਾਰੀਆਂ, ਈਸਾ ਮਸੀਹ ਨੇ ਭੇਡਾਂ ਚਾਰੀਆਂ, ਹਜ਼ਰਤ ਮੁਹੰਮਦ ਸਾਹਿਬ ਨੇ ਊਠ ਤੇ ਗਧੇ ਚਾਰੇ। ਪਰ ਅਫਸੋਸ ਕਿ ਅੱਜ ਕੱਲ੍ਹ ਬਹੁਤੇ ਗਧੇ ਧਰਮ ਦੇ ਨਾਂ 'ਤੇ ਬੰਦਿਆਂ ਨੂੰ ਗਧੇ ਬਣਾਈ ਫਿਰਦੇ ਨੇ, ਗਧੀਆਂ ਬਣਾਈ ਫਿਰਦੇ ਨੇ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।